ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ ਪੇਜ ਦੇ ਉੱਤੇ। ਪੇਜ ਨੂੰ ਕਰ ਲਿਓ ਫੋਲੋ ਤੇ ਫੇਸਬੁੱਕ ਤੇ YouTube ਤੇ ਆਪਣਾ ਪੇਜ ਚੱਲਦਾ ਜੀ ਇਹ। ਤੇ ਤੁਹਾਡੇ ਵਾਸਤੇ ਲੈ ਕੇ ਆਏ ਹਾਂ ਜੀ ਟਰੈਕਟਰ। ਅੱਜ ਟਰੈਕਟਰ ਮੰਡੀ ਦਿਖਾਉਣ ਲੱਗਿਆ Talwandi Sabo, ਤਖਤ ਸ੍ਰੀ ਦਮਦਮਾ ਸਾਹਿਬ, ਜ਼ਿਲ੍ਹਾ ਬਠਿੰਡਾ। ਪਹਿਲਾਂ ਲੈ ਕੇ ਆਏ ਜੀ ਫਾਰਮ ਟਰੈਕ ਸੱਠ। ਟਰੈਕਟਰ ਦੇ ਚਾਰ ਚਾਰੇ ਟਾਇਰ ਨਵੇਂ ਆ ਜੀ, ਨੱਬੇ ਪੈਸੇ ਟਾਇਰ B K T ਦੇ ਪਿਛਲੇ ਜੀ, ਤੇਰਾਂ ਛੇ ਅਠਾਈ ਦੇ, ਤੇ ਅਗਲੇ ਵੀ ਨੱਬੇ ਪੈਸੇ B K T ਦੇ ਜੀ। ਕੰਡੀਸ਼ਨ ਟਰੈਕਟਰ ਦੀ ਚੈੱਕ ਕਰ ਲਓ, ਮਗਰਾੜ ਨਵੇਂ ਲੱਗੇ ਹੋਏ ਆ, ਦੋ ਹਜ਼ਾਰ ਤਿੰਨ ਮਾਡਲ ਹੈ ਤੇ ਘੋੜਾ ਬੰਪਰ ਲੱਗਿਆ ਹੋਇਆ। ਫਾਰਮ ਟਰੈਕ ਸੱਠ, ਦੋ ਹਜ਼ਾਰ ਤਿੰਨ ਮਾਡਲ ਹੈ, ਦੋ ਲੱਖ ਰੁਪਈਆ ਡਿਮਾਂਡ ਹੈ ਬਾਈ ਦੀ। ਤੇ ਨੰਬਰ ਤੁਹਾਨੂੰ ਦੇ ਦਾਂਗੇ ਬਾਅਦ ਚ, ਗੱਲਬਾਤ ਕਰ ਲਿਓ, ਸਕਰੀਨ ਤੇ ਚਲਾ ਦਾਂਗੇ। ਤੇ ਇਸ ਤੋਂ ਬਾਅਦ ਫਿਰ ਆ ਗਿਆ ਜੀ ਸੱਤ ਸੌ ਪੈਂਤੀ ਸਵਰਾਜ, ਅਠਾਨਵੇਂ ਮਾਡਲ ਹੈ, ਇੱਕ ਲੱਖ ਚਾਲੀ ਹਜ਼ਾਰ ਰੁਪਈਆ ਡਿਮਾਂਡ ਹੈ ਇਹਦੀ। ਟਰੈਕਟਰ ਦੇ ਟਾਇਰ ਪਿਛਲੇ ਬਾਰਾਂ ਚਾਰ ਅਠਾਈ ਤੇ ਨੱਬੇ ਪੈਸੇ ਸੀਐਟ ਆਸ਼ੂਮਾਨ ਦੇ, ਜ਼ਿਮੀਂਦਾਰਾ ਟਰੈਕਟਰ ਹੈ ਇਹ, ਤੇ ਅਗਲੇ ਟਾਇਰ ਚਾਲੀ ਕੁ ਪੈਸੇ ਜੀ। ਜ਼ਿਮੀਂਦਾਰਾ ਟਰੈਕਟਰ ਹੈ, ਅਠਾਨਵੇਂ ਮਾਡਲ ਹੈ, ਇੱਕ ਲੱਖ ਤੇ ਚਾਲੀ ਹਜ਼ਾਰ ਰੁਪਈਆ ਡਿਮਾਂਡ ਹੈ ਇਹਦੀ ਤੇ ਬਠਿੰਡੇ ਦਾ ਨੰਬਰ ਹੈ ਇਹਦਾ। ਤੇ ਇਹ ਅੰਦਰ ਪੰਪ ਵਾਲਾ ਬਾਈ, ਬਾਹਰ ਪੰਪ ਵਾਲਾ ਨਹੀਂ ਇਹ ਟਰੈਕਟਰ। ਅਠਾਨਵੇਂ ਮਾਡਲ, ਨੀਲੇ ਮਗਰਾੜਾਂ 'ਚ। ਤੇ ਇਸ ਤੋਂ ਬਾਅਦ ਹਾਲੈਂਡ ਸੁਪਰ ਦੋ ਹਜ਼ਾਰ ਚੌਦਾਂ ਮਾਡਲ, ਛੱਤੀ ਤੀਹ, ਟਾਇਰ ਜਮਾਂ ਨਵੇਂ ਅਪੋਲੋ ਦੇ, ਸੋਲਾਂ ਨੌ ਅਠਾਈ ਦੇ, ਥ੍ਰੀ ਸਪੀਡ, ਚਾਰ ਲੱਖ ਪਚਾਨਵੇਂ ਹਜ਼ਾਰ ਰੁਪਏ ਰੇਟ ਹੈ, ਦੋ ਹਜ਼ਾਰ ਚੌਦਾਂ ਮਾਡਲ ਹੈ, ਨਿਊ ਹੋਲੈਂਡ ਛੱਤੀ ਤੀਹ ਥ੍ਰੀ ਸਪੀਡ। ਇਸ ਤੋਂ ਬਾਅਦ ਲੈ ਕੇ ਆਉਂਦੇ ਤੁਹਾਨੂੰ ਜੀ ਫੋਰ ਵੀਲ ਸੋਨਾਲੀਕਾ ਟਾਈਗਰ, ਦੋ ਹਜ਼ਾਰ ਤੇਈ ਮਾਡਲ ਹੈ, ਪੰਜਾਬ ਦਾ ਨੰਬਰ ਹੈ, ਸੱਤ ਲੱਖ ਨੱਬੇ ਹਜ਼ਾਰ ਰੁਪਏ ਰੇਟ ਹੈ ਇਸਦਾ। ਫੋਰ ਵੀਲ ਟਰੈਕਟਰ ਦੇ ਟਾਇਰ ਹੈਗੇ ਜੀ ਨੱਬੇ ਪੈਸੇ, ਵੇਟ ਬੂਟ ਲੱਗੇ ਹੋਏ ਆ, ਐਮ ਆਰ ਐਫ ਦੇ ਟਾਇਰ ਆ ਸੋਲਾਂ ਨੌ ਅਠਾਈ ਦੇ, ਦੋ ਹਜ਼ਾਰ ਤੇਈ ਮਾਡਲ ਹੈ ਬਈ। ਇਹ ਬਿਨਾਂ ਸੀ ਆਰ ਡੀ ਹੈ? ਸੀ ਆਰ ਡੀ ਹੈ, ਸੀ ਆਰ ਡੀ ਹੈ। ਅੱਗੇ ਵੀ ਵੇਟ ਬੂਟ ਵਧੀਆ ਲੱਗੇ ਹੋਏ ਆ। ਦੋ ਹਜ਼ਾਰ ਤੇਈ ਮਾਡਲ, ਸੱਤ ਲੱਖ ਨੱਬੇ ਹਜ਼ਾਰ ਰੁਪਏ। ਤੇ ਬਈ ਇਹਦਾ ਰੇਟ ਸੱਤ ਨੱਬੇ, ਕਿੰਨੇ ਪੈਸਿਆਂ ਦੇ ਦੋਗੇ?
ਯਾਰ ਬਈ ਉਹ ਸਾਡੇ।
ਅੱਛਾ, ਉਹਨਾਂ ਨੂੰ ਪਤਾ। ਮੋਬਾਈਲ ਨੰਬਰ ਮਾਲਕਾਂ ਦਾ ਨੰਬਰ ਬਾਈ ਮੋਬਾਈਲ ਚੋਂ ਕੱਢ ਕੇ ਦਿੰਦਾ। ਕਿੰਨਾ ਗਾ?
ਸਾਰੇ।
ਨੰਬਰ ਹੈਗਾ ਜੀ ਅਠਾਨਵੇਂ ਸੱਤ ਅਠਾਈ ਅਠਤਾਲੀ ਦੋ ਪੈਂਹਠ ਤੇ ਨੜਿਨਵੇਂ ਇੱਕ ਪੰਜਾਹ ਅਠਤਾਲੀ ਦੋ ਪੈਂਹਠ, ਇਹ ਮੋਬਾਈਲ ਨੰਬਰ ਹੈ ਜੀ। ਦੇਖ ਲਓ, ਨੜਿਨਵੇਂ ਇੱਕ ਪੰਜਾਹ ਅਠਤਾਲੀ ਦੋ ਪੈਂਹਠ, ਅਠਾਨਵੇਂ ਸੱਤ ਅਠਾਈ ਅਠਤਾਲੀ ਦੋ ਪੈਂਹਠ, ਇਹ ਮੋਬਾਈਲ ਨੰਬਰ ਹੈ ਜੀ, ਸੁਰਿੰਦਰ ਮਾਨ। ਕਿਸੇ ਵੀਰ ਨੇ ਟਾਈਗਰ ਸੱਠ ਸੋਨਾਲੀਕਾ ਫੋਰ ਵੀਲ ਲੈਣਾ ਹੋਵੇ, ਫੰਕਸ਼ਨ ਕਾਫੀ ਇਹਦੇ ਵਿੱਚ, ਤੇ ਪੰਜਾਬ ਦਾ ਨੰਬਰ ਹੈ। ਇਸ ਤੋਂ ਬਾਅਦ ਫਿਰ ਆ ਗਿਆ ਜੀ ਆਇਸ਼ਰ, ਦੋ ਹਜ਼ਾਰ ਤੇਰਾਂ ਮਾਡਲ ਹੈ, ਦੋ ਲੱਖ ਦਸ ਹਜ਼ਾਰ ਰੁਪਏ ਡਿਮਾਂਡ ਹੈ ਜੀ। ਅਗਲੇ ਟਾਇਰ ਅੱਧੇ ਦੋ ਸੌ ਇਕਤਾਲੀ ਦੇ, ਪਿਛਲੇ ਬਾਰਾਂ ਚਾਰ ਅਠਾਈ ਦੇ ਟਾਇਰ ਨਵੇਂ ਹੈ ਜੀ, ਜਮਾਂ ਨਵੇਂ ਟਾਇਰ। ਆਇਸ਼ਰ ਦੋ ਸੌ ਇਕਤਾਲੀ, ਦੋ ਹਜ਼ਾਰ ਤੇਰਾਂ ਮਾਡਲ, ਦੋ ਲੱਖ ਤੇ ਦਸ ਹਜ਼ਾਰ ਰੁਪਏ ਡਿਮਾਂਡ ਹੈ ਜੀ। ਤੇ ਵੀਰੋ, ਇਹ ਟਰੈਕਟਰ ਲੈਣੇ ਹੋਏ ਕਿਸੇ ਵੀਰ ਨੇ ਤਾਂ ਸਕਰੀਨ ਤੇ ਤੁਹਾਨੂੰ ਨੰਬਰ ਚਲਾ ਦਾਂਗੇ, ਕੰਟੈਕਟ ਕਰ ਲਿਓ ਤੁਸੀਂ। ਵੀਡੀਓ ਚੰਗੀ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਓ ਦੋਸਤੋ। ਧੰਨਵਾਦ। ਅੱਗੇ ਹੋਰ ਵੀਡੀਓ ਲੈ ਕੇ ਆਵਾਂਗੇ, ਤਦ ਤੱਕ ਲਈ ਧੰਨਵਾਦ ਦੋਸਤੋ।